ਪਰ ਇਹ ਪਹਿਲੀ ਲੋਕ ਸਭਾ ਦੀ ਚੋਣ ਹੋਣੀ ਹੈ ਜਿਹੜੀ ਵਿਧਾਨ ਸਭਾ ਵਾਂਗੂ ਲੜੀ ਜਾਏਗੀ। ਕਿਉਂ ਲੜੀ ਜਾਏਗੀ? ਕਿਉਂਕਿ ਹੁਣ ਤੁਹਾਡੇ ਹੱਕਾਂ ਦੀ ਵਾਰੀ ਹੈ। ਹੱਕ ਹਮੇਸ਼ਾ ਲੜ ਕੇ ਲੈਣੇ ਪੈਂਦੇ ਆ। ਕੋਈ ਜ਼ਰੂਰੀ ਨਹੀਂਗਾ ਵੀ ਡਾਂਗ ਸੋਟੇ ਦੀ ਲੜਾਈ ਹੋਵੇ, ਜਿਹੜੀ ਵੋਟ ਦੀ ਲੜਾਈ ਆ। ਦੋ ਹਜ਼ਾਰ ਬਾਈ ਦੇ ਵਿੱਚ ਐਸੇ ਸ਼ੈੱਡ ਦੇ ਵਿੱਚ ਖੜ ਕੇ ਆਪਾਂ ਜੋ ਕਿਹਾ ਸੀ, ਆਪਾਂ ਉਸ ਚੀਜ਼ ਦਾ ਆਨੰਦ ਮਾਣ ਰਹੇ ਹਾਂ। ਨਨੇੜੇ ਵਾਲਿਆਂ ਨੂੰ, ਸ਼ੰਭੂ ਵਾਲਿਆਂ ਨੂੰ, ਘੜਾਮੇ ਵਾਲਿਆਂ ਨੂੰ, ਇਹਨਾਂ ਸਾਰਿਆਂ ਪਿੰਡਾਂ ਦੇ ਵਿੱਚ ਰੋਜ਼ ਪੁਲਿਸ ਸਵੇਰੇ ਆਉਂਦੀ ਸੀ, ਕਿਸੇ ਨਾ ਕਿਸੇ ਨੂੰ ਲੈ ਜਾਂਦੀ ਸੀ, ਸ਼ਾਮ ਨੂੰ ਛੱਡ ਜਾਂਦੀ ਸੀ। ਸੋ ਇਸ ਚੀਜ਼ ਦਾ ਬਚਾਅ ਆ ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਪਾਂ ਆਪਣੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਬਣਾ ਕੇ ਰੱਖਣੀ ਆ। ਆਪਾਂ ਆਪਣੀ ਭਾਈਚਾਰਕ ਸਾਂਝ ਇਸੇ ਤਰ੍ਹਾਂ ਬਣਾ ਕੇ ਰੱਖਣੀ ਹੈ। ਸਹੀ ਬੰਦੇ ਦੀ ਚੋਣ, ਸਹੀ ਸਮੇਂ ਤੇ ਕੀਤੀ ਹੋਈ ਚੋਣ ਤੁਹਾਡੀਆਂ ਪੀੜ੍ਹੀਆਂ, ਤੁਹਾਡੀਆਂ ਨਸਲਾਂ ਨੂੰ ਬਚਾ ਸਕਦੀ ਹੈ। ਤੁਹਾਨੂੰ ਤੁਹਾਡੀ ਗਲਤ ਚੋਣ ਜਿਹੜੀ ਆ, ਉਹ ਤੁਹਾਨੂੰ ਮਰਵਾ ਵੀ ਸਕਦੀ ਹੈ। ਅੱਜ ਤੋਂ ਕਈ ਸਾਲ ਪਹਿਲਾਂ ਮੈਨੂੰ ਲੱਗਦਾ ਵੀ ਗਲਤੀ ਦੇ ਨਾਲ ਹੀ ਗੁਲਾਬ ਵਾਲਾ ਫੁੱਲ ਕਈਆਂ ਸਟੇਟਾਂ ਦੇ ਵਿੱਚ ਨੱਪਿਆ ਗਿਆ ਸੀ। ਆਪਣੇ ਤਾਂ ਇੱਧਰ ਜ਼ਿਆਦਾ ਨੱਪਿਆ ਨਹੀਂ ਕਿਸੇ ਨੇ। ਆਪਾਂ ਨੂੰ ਤਾਂ ਜਿਹੜਾ ਮਰਵਾਇਆ ਸੀ, ਹੁਣ ਹੈਰੀ ਭਰਾ ਸਾਡੇ ਵਿੱਚ ਸ਼ਾਮਲ ਹੋ ਗਿਆ, ਗੁੱਸਾ ਨਾ ਕਰੀਂ, ਸਾਨੂੰ ਤਾਂ ਅਕਾਲੀ ਦਲ ਨੇ ਮਰਵਾਇਆ ਸੀ। ਅਕਾਲੀ ਦਲ ਹੀ ਬੀਜੇਪੀ ਨੂੰ ਪੰਜਾਬ 'ਚ ਲੈ ਕੇ ਆਇਆ। ਆਪਣੇ ਪੈ ਲੋਕ ਤਾਂ ਪੈਰਾਂ ਤੇ ਕੁਹਾੜਾ ਮਾਰਦੇ ਸੀ, ਇਹਨਾਂ ਨੇ ਤਾਂ ਸਿਰ 'ਚ ਮਾਰਿਆ ਆਪਦੇ। ਕਿਸਾਨਾਂ ਦੇ ਇੰਨੇ ਸਾਡੇ ਸ਼ਹੀਦ ਹੋਏ, ਬਾਰਡਰਾਂ ਦੇ ਉੱਤੇ ਕਿਸਾਨ ਸ਼ਹੀਦ ਹੋਏ, ਸਾਡੇ ਅਨੇਕਾਂ ਜਿਹੜੇ ਨੌਜਵਾਨ ਸ਼ਹੀਦ ਹੋਏ, ਕਿਸੇ ਦੀ ਲੱਤ ਗਈ, ਕਿਸੇ ਦੀ ਅੱਖ ਗਈ, ਕਿਸੇ ਦੀ ਬਾਂਹ ਗਈ। ਸੋ ਚੰਗੀ ਚੋਣ ਜਿਹੜੀ ਇਹ ਚੋਣ ਹੈ, ਵੋਟ ਆ, ਤੁਹਾਡੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੋ ਹਜ਼ਾਰ ਸਤਾਈ ਤੱਕ ਨਹੀਂ, ਮੈਨੂੰ ਲੱਗਦਾ ਹੁਣ ਤਾਂ ਇੱਥੇ ਹੋਰ ਕਿਸੇ ਦੀ ਵਾਰੀ ਨਹੀਂ ਆਉਣ ਦਿੰਦੇ ਆਪਾਂ। ਇਹ ਸਾਰੇ ਉਹੀ ਚਿਹਰੇ ਨੇ, ਇਹ ਉਹੀ ਚਿਹਰੇ ਨੇ ਜਿਨ੍ਹਾਂ ਨੇ ਪਿਆਰ ਨਾਲ, ਸਤਿਕਾਰ ਨਾਲ ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ ਉਂਗਲ ਫੜ ਕੇ ਤੁਰਨਾ ਸਿਖਾ ਲਿਆ। ਪਿਛਲੇ ਦਿਨੀ ਮਦਨ ਲਾਲ ਜਲਾਲਪੁਰ ਕਹੀ ਜਾਂਦਾ ਸੀ ਸਰਪੰਚਾਂ ਤੋਂ ਪੱਚੀ ਪਰਸੈਂਟ ਲੈਂਦੇ ਆ। ਮੈਂ ਕਿਹਾ ਆਪਦੇ ਵਾਲਾ ਰੇਟ ਕਾਹਤੋਂ ਦੱਸਦਾ? ਮੈਂ ਕਿਹਾ ਆਪਦੇ ਵਾਲਾ ਰੇਟ ਨਾ ਦੱਸ, ਤੇਰੇ ਸਾਰੇ ਸਰਪੰਚਾਂ ਤੋਂ ਪੁੱਛ ਕੇ ਦੇਖ ਲੈ। ਜੇ ਕੋਈ ਸਰਪੰਚ ਕੋਈ ਸਰਪੰਚ ਇਹ ਕਹਦੇ ਵੀ ਸਾਡੇ ਤੋਂ ਐਮਐਲਏ ਨੇ ਇੱਕ ਰੁਪਈਆ ਕਿਸੇ ਵੀ ਕੰਮ ਦਾ ਲਿਆ, ਮੈਂ ਦੇਣਦਾਰ ਹੋਵਾਂਗਾ।
ਐਮਐਲਏ ਗੁਰਲਾਲ ਘਨੌਰ।
ਕਿਉਂ ਕਹਿੰਦਾ ਸੀ ਵੀ ਸਾਡੇ ਨਾਲ ਧੱਕਾ ਹੁੰਦਾ। ਮੈਂ ਕਿਹਾ ਅਜੇ ਤਾਂ ਧੱਕਾ ਤੇਰੇ ਨਾਲ ਹੋਇਆ ਹੀ ਨਹੀਂ। ਕਿਉਂ ਨਹੀਂ ਹੋਇਆ? ਕਿਉਂਕਿ ਸਾਡੇ ਚਾਚੇ ਤਾਏ ਭਰਾਵਾਂ ਨੇ ਤੈਨੂੰ ਵੋਟਾਂ ਪਾ ਕੇ ਐਮਐਲਏ ਬਣਾਇਆ ਸੀ। ਉਹ ਸਾਡੇ ਸਾਡੇ ਨਾਲ ਮੁੜਿਆ ਏ, ਅਸੀਂ ਤੇਰੇ ਨਾਲ ਧੱਕਾ ਕੀ ਕਰਨਾ? ਤੇਰੇ ਨਾਲ ਤਾਂ ਪ੍ਰਮਾਤਮਾ ਨੇ ਵੈਸੇ ਹੀ ਬਹੁਤ ਧੱਕਾ ਕਰਤਾ, ਅੱਗੋਂ ਤੋਂ ਹੋਰ ਧੱਕਾ ਹੋਣਾ ਅਜੇ ਵੇਖਦਾ ਜਾ। ਤੂੰ ਜਿੰਨਾ ਜਿੰਨਾ ਪਰਿਵਾਰਾਂ ਦਾ ਢਿੱਡ ਵੱਢਿਆ, ਮੈਂ ਤੈਨੂੰ ਫੇਰ ਕਹਿਣਾ, ਤੈਨੂੰ ਉਹਨਾਂ ਦੀਆਂ ਬਦਦੁਆਵਾਂ ਲੈ ਜਾਣਗੀਆਂ। ਪਤਾ ਨਹੀਂ ਕਿੰਨੇ ਪਰਿਵਾਰ ਥਾਣਿਆਂ 'ਚ ਬੈਠੇ ਆ, ਪਤਾ ਨਹੀਂ ਕਿੰਨੇ ਪਰਿਵਾਰ ਜੇਲ੍ਹਾਂ 'ਚ ਭੁਗਤਦੇ ਫਿਰਦੇ ਆ, ਪਤਾ ਨਹੀਂ ਕਿੰਨੇ ਮਾਂ-ਬਾਪ ਆਪਣੇ ਪੁੱਤਾਂ ਨੂੰ ਉਡੀਕਦੇ ਆ। ਸੋ ਭਰਾਵੋ, ਇਹ ਜਿਹੜੀ ਤੁਹਾਡੀ ਵੋਟ ਆ, ਇਹ ਮੋਦੀ ਦੀ ਜੜ ਪੱਟਣ ਵਾਲੀ ਵੋਟ ਹੈ। ਇਹਦੇ ਨਾਲ ਆਪਾਂ ਮੋਦੀ ਦੀ ਜੜ ਪੱਟਣੀ ਹੈ। ਜਿਹੜਾ ਸ਼ੰਭੂ ਬਾਰਡਰ ਤੇ ਧਰਨਾ ਲੱਗਾ ਨਾ, ਤੁਸੀਂ ਇੱਕ ਵਾਰੀ ਬਟਨ ਨੱਪੋ, ਵੇਖੀ ਆਪਣੇ ਆਪ ਖੋਲਣਾ, ਇਹਨਾਂ ਨੇ ਛਾਲਾਂ ਮਾਰ ਦੇਣਾ। ਇਹਨਾਂ ਨੇ ਕਿੱਲਾਂ ਕੱਢੀਆਂ ਨਾ ਕਿੱਲਾਂ, ਤੇ ਤੁਸੀਂ ਆਪ ਦੀਆਂ ਕਿੱਲਾਂ ਕੱਢ ਦਿਓ, ਪਤਾ ਲੱਗ ਜਾਏਗਾ। ਸੋ ਭਰਾਵੋ, ਅਸੀਂ ਤੁਹਾਡੇ 'ਚ ਦੋ ਗਰੰਟੀਆਂ ਸਭ ਤੋਂ ਵੱਡੀਆਂ, ਅਸੀਂ ਤੁਹਾਡੇ 'ਚ ਦੋ ਵਾਅਦੇ ਕੀਤੇ ਸੀ ਤੇ ਦੋ ਸਾਲ ਦਾ ਸਾਨੂੰ ਸਮਾਂ ਹੋਇਆ। ਛੇ ਸੌ ਯੂਨਿਟ ਬਿਜਲੀ ਦਾ ਹਰ ਬੰਦਾ ਆਨੰਦ ਮਾਣਦਾ, ਚਾਹੇ ਉਹ ਗਰੀਬ ਆ, ਚਾਹੇ ਅਮੀਰ ਆ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਜਨਰਲ ਵਰਗ ਆ, ਚਾਹੇ ਐਸਸੀ ਵਰਗ ਆ, ਚਾਹੇ ਸਾਡਾ ਭਾਈਚਾਰਾ ਰਾਜਪੂਤ ਵਰਗ ਆ, ਚਾਹੇ ਬੀਸੀ ਵਰਗ ਆ, ਹਰ ਵਰਗ ਜਿਹੜਾ ਦੋ ਸੌ ਯੂਨਿਟ ਬਿਜਲੀ ਦਾ ਆਨੰਦ ਮਾਣਦਾ। ਸਤਿ ਸ਼੍ਰੀ ਅਕਾਲ ਬਾਪੂ। ਮੈਂ ਵੀ ਇੱਕ ਕਿਸਾਨ ਦਾ ਪੁੱਤ ਆ। ਕਈ ਵਾਰੀ ਬਾਪੂ ਦੀ ਸਿਹਤ ਠੀਕ ਨਾ ਨਾ ਹੋਣੀ ਤੇ ਮਾਂ ਨੇ ਕਹਿ ਦੇਣਾ ਜਾਂ ਬਾਪੂ ਨੇ ਕਹਿ ਦੇਣਾ, ਪੁੱਤ ਤੂੰ ਮੋਟਰ ਚਲਾਇਆ। ਸੱਚ ਜਾਣਿਓ, ਮੋਟਰ ਤੇ ਚਲਾ ਜਾਂਦਾ ਬੰਦਾ, ਪਰ ਪਿੱਛੇ ਮਾਂ ਸੌਂਦੀ ਨਹੀਂ। ਉਹਨੂੰ ਕੀ ਪਤਾ ਪੁੱਤ ਗਿਆ ਖੇਤਾਂ 'ਚ ਮੁੜਨਾ ਕਿ ਨਹੀਂ ਮੁੜਨਾ, ਸੱਪ ਨੇ ਵੱਢਣਾ ਕਿ ਡੱਡੂ ਨੇ ਵੱਢਣਾ। ਸੋ ਦਿਨ ਦੇ ਵਿੱਚ ਲਾਈਟ ਆਉਂਦੀ ਰਹੀ ਆ ਮੋਟਰਾਂ ਵਾਲੀ, ਖੇਤਾਂ ਵਾਲੀ, ਸਬਜ਼ੀ ਤੁਸੀਂ ਲਾਉਂਦੇ ਰਹੇ ਹੋ, ਕੰਮ ਤੁਸੀਂ ਕਰਦੇ ਰਹੇ ਹੋ। ਜਿਸ ਹੱਥ ਦੇ ਨਾਲ, ਜਿਸ ਉਂਗਲ ਦੇ ਨਾਲ ਤੁਸੀਂ ਛੇ ਸੌ ਯੂਨਿਟ ਬਿਜਲੀ ਵਾਲੀ ਸਵਿੱਚ ਨੱਪਦੇ ਹੋ, ਤੁਹਾਡਾ ਘਰ ਠੰਡਾ ਹੋ ਜਾਂਦਾ, ਤੁਹਾਡੇ ਖੇਤ ਠੰਡੇ ਹੋ ਜਾਂਦੇ ਨੇ। ਬਸ ਉਹ ਇੱਕ ਵਾਰੀ ਉਸੇ ਹੱਥ ਦੇ ਨਾਲ ਝਾੜੂ ਵਾਲਾ ਬਟਨ ਨੱਪ ਦਿਓ, ਮੋਦੀ ਵਾਲਾ ਕੰਮ ਵੀ ਆਪੇ ਠੰਡਾ ਹੋ ਜਾਣਾ। ਮੈਂ ਕਹਿ ਮੈਂ ਕਹਿਣ ਤਾਂ ਕੁਝ ਹੋਰ ਲੱਗਾ ਸੀ, ਪਰ ਹੁਣ ਰਿਕਾਰਡਿੰਗ ਚੱਲਦੀ ਹੈ।